खोलने की किस तरह से देखते हैं ऑर्डर्स को, क्या कुछ रणनीति आगे की रहने वाली
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਇਹ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਰਡਰ ਕਰੇ ਨੇ ਵੀ ਇਹ ਰਸਤਾ ਖੋਲ੍ਹਿਆ ਜਾਵੇ, ਜੋ ਅਸੀਂ ਸ਼ੁਰੂ ਤੋਂ ਕਹਿੰਦੇ ਆਏ ਆ ਵੀ ਜਿਹੜਾ ਰਸਤਾ ਬੰਦ ਕਰਿਆ ਹੋਇਆ ਹੈਗਾ ਹਰਿਆਣੇ ਦੀ ਬੀਜੇਪੀ ਸਰਕਾਰ ਤੇ ਸੈਂਟਰ ਦੀ ਬੀਜੇਪੀ ਸਰਕਾਰ ਨੇ ਕਰਿਆ ਹੋਇਆ, ਉਹ ਅੱਜ ਕਲੀਅਰ ਹੋ ਗਿਆ। ਨਹੀਂ ਅੱਜ ਤੱਕ ਸਾਨੂੰ ਇਹ ਬਦਨਾਮ ਕਰੀ ਗਏ ਨੇ ਬੈਠਿਆਂ ਨੂੰ ਵੀ ਕਿਸਾਨਾਂ ਨੇ ਸੜਕਾਂ ਰੋਕਤੀਆਂ, ਕਿਸਾਨਾਂ ਨੇ ਰਸਤਾ ਰੋਕਤਾ, ਜਿਹਦੇ ਬਾਰੇ ਸਾਨੂੰ ਬਹੁਤ ਵਾਰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਪਿਆ, ਤੁਹਾਡੇ ਮਾਧਿਅਮ ਰਾਹੀਂ ਕਹਿਣਾ ਪਿਆ ਵੀ ਇਹ ਰਸਤਾ ਅਸੀਂ ਨਹੀਂ ਰੋਕਿਆ ਹੈਗਾ, ਹਰਿਆਣੇ ਦੀ ਸਰਕਾਰ ਨੇ ਰੋਕਿਆ, ਜੋ ਅੱਜ ਕੋਰਟ ਵੱਲੋਂ ਕਲੀਅਰ ਹੋ ਗਿਆ।
है? जी, तो अब अब क्या रणनीति रहने वाली है?
ਰਣਨੀਤੀ ਇਹ ਹੈ ਵੀ ਅਸੀਂ ਹੁਣ ਦੋਨੇ ਫੋਰਮਾਂ ਆਰਡਰ ਦੀਆਂ ਕਾਪੀਆਂ ਲਵਾਂਗੇ, ਆਰਡਰ ਦੀਆਂ ਕਾਪੀਆਂ ਲੈ ਕੇ ਉਹ 'ਤੇ ਫੈਸਲਾ ਲਵਾਂਗੇ ਬਹਿ ਕੇ ਪੜ੍ਹ ਕੇ ਵੀ ਕੀ ਲੈਣਾ। ਉਹ ਤੋਂ ਬਾਅਦ ਇੱਕ ਗੱਲ ਇਹ ਹੈ ਵੀ ਦਿੱਲੀ ਜਿਹੜਾ ਜਾਣਾ ਸੀ, ਦਿੱਲੀ ਦੀ ਸਾਡੀ ਕਾਲ ਹੈਗੀ ਹੈ, ਦਿੱਲੀ ਦੀ ਪਹਿਲਾਂ ਤੇਰਾਂ ਤਰੀਕ ਤੋਂ ਵੀ ਸੀਗੀ, ਇੱਕੀ ਨੂੰ ਵੀ, ਪਰ ਅਸੀਂ ਉਦੋਂ ਰੋਕਿਆ ਕਾਹਤੋਂ ਸੀਗਾ, ਇੱਥੇ ਕਾਹਤੋਂ ਰੁਕੇ ਸੀਗੇ ਵੀ ਜਿਹੜਾ ਮਾਹੌਲ ਆ ਸੁਖਾਵਾਂ ਹੋ ਜੇ, ਉਹ ਤੋਂ ਬਾਅਦ ਅਸੀਂ ਦਿੱਲੀ ਜਾਵਾਂਗੇ। ਅੱਜ ਜਿੱਦਾਂ ਕੋਰਟ ਤੋਂ ਆਰਡਰ ਹੋਏ ਨੇ, ਸਾਨੂੰ ਉਮੀਦ ਹੈ ਵੀ ਜਿਹੜੀ ਹਰਿਆਣੇ ਦੀ ਸਰਕਾਰ ਹੈ ਜਿਹਨੇ ਪਹਿਲਾਂ ਰੋਕਿਆ ਵੀ ਹੁਣ ਨਹੀਂ ਰੋਕੂਗੀ, ਦਿੱਲੀ 'ਚ ਸਾਨੂੰ ਸਰਕਾਰ ਕੋਈ ਸੇਫ ਥਾਂ ਦੇ ਕੇ ਉੱਥੇ ਬੈਠਣ ਨੂੰ ਲਊਗੀ, ਜਿੱਦਾਂ ਰਾਮਲੀਲਾ ਗਰਾਊਂਡ ਹੈ ਹੋਰ ਹੈ।
दिल्ली कॉल अटल।
ਹਾਂ, ਦਿੱਲੀ ਕਾਲ ਅਟਲ ਹੈ, ਪਰ ਇਹਦੇ 'ਚ ਮੈਂ ਇਹ ਵੀ ਕਹੂੰਗਾ ਅਦਰਵਾਇਜ਼ ਜੇ ਸਰਕਾਰ ਰੋਕਦੀ ਹੈ ਉਰੇ ਤਾਂ ਉਹ ਆਪ ਜ਼ਿੰਮੇਵਾਰ ਹੋਊਗੀ ਹਰਿਆਣੇ ਦੀ। ਜਿੱਦਾਂ ਪਹਿਲਾਂ ਸੈਂਟਰ ਸਰਕਾਰ ਨੇ ਸਾਡੇ ਨਾਲ ਜ਼ਿਆਦਤੀ ਕਰੀ ਹੈ, ਚਾਰ ਸੌ ਪਾਰ ਦਾ ਨਾਅਰਾ ਸੀਗਾ, ਉਹ ਦੋ ਸੌ ਚਾਲੀ ਤੇ ਆ ਗਏ। ਹੁਣ ਜੇ ਅਦਰਵਾਇਜ਼ ਹਰਿਆਣੇ 'ਚ ਇਲੈਕਸ਼ਨ ਹੈ, ਹੋਰ ਸਟੇਟਾਂ 'ਚ ਇਲੈਕਸ਼ਨ ਹੈ, ਪੰਜਾਂ 'ਚ, ਉਹਦੇ ਤੇ ਇਹਨਾਂ ਨੂੰ ਆਪ ਲੋਕਾਂ ਨੇ ਦੱਸ ਦੇਣਾ ਵੀ ਤੁਸੀਂ ਕਿਸਾਨ ਤੇ ਮਜ਼ਦੂਰਾਂ ਨਾਲ ਕੀ ਕਰ ਰਹੇ ਹੋ। ਤੇ ਇੱਕ ਗੱਲ ਹੋਰ ਹੈ, ਜੋ ਇਹ ਇੱਥੇ ਬਾਰਡਰ ਬੰਦ ਹੋਣ ਕਰਕੇ ਸਾਡੇ ਪੰਜਾਬ ਦੇ ਵਪਾਰੀ ਵਰਗ ਦਾ, ਸਾਡੇ ਪੰਜਾਬ ਦਾ ਅਰਬਾਂ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰ ਵੀ ਹਰਿਆਣਾ ਸਰਕਾਰ ਹੈ ਜਿਨ੍ਹਾਂ ਨੇ ਬਾਰਡਰ ਬੰਦ ਕਰੇ ਨੇ।
ਬਟ ਪ੍ਰਧਾਨ ਸਾਹਿਬ, ਜਿਹੜੇ ਲੋਕ ਲੋਕ।
सात दिन के अंदर सरकार को कहा है बॉर्डर खोलने के लिए, क्या कहेंगे?
हाई कोर्ट के ऑर्डर ने बिल्कुल स्पष्ट कर दी है स्थिति कि रास्ता किसानों ने नहीं बल्कि हरियाणा सरकार ने सेंटर की सरकार के कहने पर रोक रखा था और जो कि बिल्कुल पंजाब की सरहद के अंदर रास्ता रोक रखा था। तो इस बात से हाई कोर्ट के ऑर्डर से ये बात स्पष्ट हो चुकी है कि रास्ता किसानों ने नहीं, बीजेपी सरकार ने बंद किया था।
क्या रणनीति रहने वाली है?
आगे की रणनीति ये है कि अभी दोनों फोरमों की मीटिंग होगी, उस मीटिंग के बाद हम पूरे जो कोर्ट के आदेश हैं उनको पढ़ेंगे। जितना हमें भी आपके मीडिया के माध्यम से और सोशल मीडिया पर ही जानकारी मिली है कि जो शुभकर्ण सिंह शहीद हुए थे उनके लिए स्पेशल इन्वेस्टिगेशन टीम बनाई गई है और किसी जज के एसपी को इन्वेस्टिगेशन टीम का हेड लगाया गया है। तो और जैसे ही उन्होंने जानकारी दी है कि किसान दिल्ली जा सकते हैं, उनका मौलिक अधिकार है और वो अपनी मांगों के लिए दिल्ली कूच कर सकते हैं, तो हमारा आगे का ये जो कार्य है वो तत्पर रहेगा।
यानी दिल्ली जाएंगे?
दिल्ली निश्चय ही जाएंगे। अगर सरकार बातचीत से हल करना चाहती है तो वो पहले हल कर सकती है, इस बात का समाधान कर सकती है।
अगर आदेश के बाद भी नहीं जाने दिया जाता तो क्या रणनीति?
आदेश के बाद नहीं जाने दिया तो हाई कोर्ट इस बात के संदर्भ लेगी कि जो हरियाणा सरकार ने वो आदेश का पालन क्यों नहीं किया। क्या सरकार कोर्ट से ऊपर है या जो अवहेलना कर रहे हैं क्या वो उससे ऊपर है? ये बस सारी स्पष्ट की जाएगी।